ਬਈ ਮੈਂ ਸਿੱਧਾ ਸਾਦਾ ਜੱਟ ਹਾਂ, ਮੇਰਾ ਖੇਤੀਬਾੜੀ ਰੁਜ਼ਗਾਰ, ਮੈਥੋਂ ਕਹੀ ਰੰਬਾ ਤੇ ਦਾਤਰੀ ਨਹੀਂ ਹੋਰ ਕੋਈ ਹਥਿਆਰ। ਮੈਂ ਮਿਹਨਤ ਕਰਕੇ ਆਪਣਾ ਮਸਾਂ ਰਿਹਾ ਟੱਬਰ ਪਾਲ। ਮੈਂ ਰੋਟੀ ਖਾਣ ਤੋਂ ਪਹਿਲਾਂ ਕਿਵੇਂ ਸਕਦਾ ਬੰਦਾ ਮਾਰ, ਪਰ ਪਤਾ ਨਹੀਂ ਕਾਹਤੋਂ ਭੰਡਦੇ ਮੈਨੂੰ ਗੀਤਾਂ ਵਿੱਚ ਕਲਾਕਾਰ। ਓਏ ਪਤਾ ਨਹੀਂ ਕਾਹਤੋਂ ਭੰਡਦੇ ਮੈਨੂੰ ਗੀਤਾਂ ਵਿੱਚ ਕਲਾਕਾਰ। ਓ ਮੈਨੂੰ ਆਉਂਦੇ ਨਹੀਂ ਗਾਟੇ ਲਾਹੁਣੇ, ਨਾ ਪੁੱਛਾਂ ਕਸੂਰ ਬੰਦਾ ਮਾਰ। ਮੈਂ ਉਸ ਪਿੰਡ ਤੋਂ ਬਿਲੋਂਗ ਕਰਦਾ, ਓ ਜਿੱਥੇ ਆਪਸ ਵਿੱਚ ਪਿਆਰ। ਮੈਂ ਧੀਆਂ ਭੈਣਾਂ ਦੀ ਇੱਜ਼ਤ ਕਰਦਾ, ਨਹੀਂ ਪੁਰਜਾ ਕੋਈ ਮੁਟਿਆਰ। ਓ ਫਿਰ ਵੀ ਮੈਨੂੰ ਭੰਡਦੇ ਇਹ ਗੀਤਾਂ ਵਿੱਚ ਕਲਾਕਾਰ। ਓ ਫਿਰ ਵੀ ਮੈਨੂੰ ਭੰਡਦੇ ਇਹ ਗੀਤਾਂ ਵਿੱਚ ਕਲਾਕਾਰ। ਓ ਮੈਥੋਂ ਬੁਲਟ ਨਹੀਂ ਪਟਾਕੇ ਪਾਉਣ ਲਈ, ਨਾ ਘੁੰਮਣ ਘੁਮਾਉਣ ਨੂੰ ਥਾਰ। ਮੈਂ ਮੰਡੀਆਂ ਦੇ ਵਿੱਚ ਰੁਲਦਾ, ਓ ਨਾ ਗੱਲ ਸੁਣੇ ਸਰਕਾਰ। ਮੈਂ ਭੁੱਖਾ ਮਰਦਾ ਦੋਸਤੋ, ਤੁਰ ਗਿਆ ਸਮੁੰਦਰੋਂ ਪਾਰ। ਮੈਂ ਭੁੱਖਾ ਮਰਦਾ ਦੋਸਤੋ, ਤੁਰ ਗਿਆ ਸਮੁੰਦਰੋਂ ਪਾਰ। ਪਰ ਪਤਾ ਨਹੀਂ ਕਾਹਤੋਂ ਭੰਡਦੇ ਮੈਨੂੰ ਅੱਜ ਕੱਲ੍ਹ ਦੇ ਕਲਾਕਾਰ। ਓ ਪਤਾ ਨਹੀਂ ਕਾਹਤੋਂ ਭੰਡਦੇ ਓ ਮੈਨੂੰ ਗੀਤਾਂ ਵਿੱਚ ਕਲਾਕਾਰ। ਹੁਣ ਤਾਂ ਬੱਸ ਕਰ ਦੋ, ਮਿੰਨਤ ਕਰਦਾ।